ਮੈਮ, ਆਪ ਪੜ੍ਹ ਲਓ ਤੁਸੀਂ।
ਮੈਂ ਜੀਤ ਗਈ ਉਹ ਜ਼ਮਾਨੇ ਤੇ, ਪਰ ਜਾਨੀ ਸ਼ਾਇਰ ਤੇ ਹਾਰ ਗਈ ਨਾ। ਮੈਂ ਜਾਨੀ ਤੋਂ ਕਿਹੜੀ ਗੱਲੋਂ ਹਾਰਾਂ ਹੈ? ਸ਼ਰਤਾਂ ਲੱਗਦੀ ਰਹੀ ਮੇਰੇ ਉਹਦੇ ਨਾਲ ਕਬੂਤਰਾਂ ਦੀਆਂ। ਫੜੋ, ਹੋਰ ਲੈ ਕੇ ਦੋ ਕੁਛ। Okay, music.
Ma'am, music ਨਹੀਂ ਹੈਗਾ, ਆਹੀ ਲਿਰਿਕਸ ਪੜ੍ਹ ਲਓ, ਤੁਹਾਨੂੰ ਆਪ ਹੀ ਗਾਣਾ ਪੈਣਾ।
मैं थारे पाँव की जुत्ती ना।
Madam, feel.
मैं थारे पाँव की जुत्ती। ਆ ਕੀ, ਜੁੱਤੀ ਕਿਉਂ ਮਾਰੀ ਹੈ?
ਸਕ੍ਰਿਪਟ ਦੀ ਰਿਕੁਆਇਰਮੈਂਟ ਹੈਗੀ ਆ।
ਹਰਾਮਜ਼ਾਦੇ, ਸਕ੍ਰਿਪਟ ਦੇ ਸਿਰ ਤੇ ਜੁੱਤੀ। थारा पैसा थारी दौलत।
ਮੈਡਮ, ਇੱਕ ਮਿੰਟ।
ਹਾਈ, ਪੇਮੈਂਟ ਅੱਧੇ ਗਾਣੇ ਚ ਪੇਮੈਂਟ ਕਰਤੀ।
ਨਹੀਂ, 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 ਤੁਸੀਂ ਉੱਪਰ ਸੁੱਟਣੇ ਪੈਸੇ ਹੈਗੇ ਕਿ ਆ ਲਿਰਿਕਸ।
थारा पैसा।
ਮੈਡਮ, ਕੀ ਕਰਦੇ ਪਏ ਤੁਸੀਂ?
ਪੈਸੇ ਇਕੱਠੇ ਕਰਦੀ ਪਈ ਹਾਂ, ਚੱਲ।
ਉਹ ਮੈਡਮ, ਨਕਲੀ ਪੈਸੇ ਹੈਗੇ ਤੇ।
ਮਜ਼ਾਕ ਸਾਡੇ ਗਰੀਬਾਂ ਨਾਲ ਹੀ ਕਾਹਤੋਂ ਹੁੰਦਾ ਹੈ? हमारे कमरे में फोटो तेरी है मन्ने नोच नोच के। ਓਏ, ਸ਼ਾਹਰੁਖ ਖਾਨ ਦੀ ਫੋਟੋ ਆ।
ਸ਼ਾਹਰੁਖ ਖਾਨ ਤੁਹਾਡਾ ਮਾਮਾ ਲੱਗਦਾ? ਪਾੜ ਦੋ ਫੋਟੋ, ਤੁਹਾਨੂੰ ਕੀ ਲੈਣ ਦੇਣਾ। ਮੈਡਮ, ਤੁਹਾਡਾ ਲਾਸਟ ਸ਼ਾਟ ਆ ਹੁਣ ਸੱਟਾਂ ਵਾਲਾ, ਜਿੱਥੇ ਸੱਟਾਂ ਲੱਗਦੀਆਂ ਕੁੜੀ ਦੇ।
ਮੇਕਅਪ ਆਰਟਿਸਟ ਕਿਤੇ ਸੱਟਾਂ ਦੇ ਨਿਸ਼ਾਨ ਲਾਣੇ।
ਘੈਂਟ।
ਵੇ ਕੰਜਰ ਦਿਓ, ਤੁਸੀਂ ਜੁੱਤੀਆਂ ਮਾਰ ਲੀਆਂ, ਮੇਰੇ ਚਪੇੜਾਂ ਮਾਰ ਲੀਆਂ, ਮੁੱਕੇ ਮਾਰ ਲਏ, ਮੈਥੋਂ ਨਹੀਂ ਇਹ ਕੰਮ ਹੁੰਦਾ।
ਮੈਡਮ, ਸਸਤੀ ਮਾਡਲ ਦਾ
ਅੱਜ ਤੋਂ ਸੰਨਿਆਸ ਮੇਰਾ ਸਿੰਗਿੰਗ ਤੋਂ ਤੇ ਮਾਡਲਿੰਗ ਤੋਂ।
ਮੈਡਮ, ਮਿਲੀਅਨ ਵਿਊ ਜਾਣੇ ਇਹਦੇ।
ਏਦਾਂ ਕੌਣ ਮੇਕਅਪ?